ਪਹਿਲਾਂ ਦੇ ਪੈਸੇ ਵੀ ਪਏ ਐ।
71 ਪੰਚਾਇਤਾਂ ਨੂੰ 5 ਕਰੋੜ 5 ਲੱਖ 79,100 ਰੁਪਇਆ ਚੈੱਕ ਵੰਡੇ ਗਏ।
ਪਾਰਟੀ ਦੀ ਸਰਕਾਰ ਵੱਲੋਂ 71 ਪਿੰਡਾਂ ਨੂੰ ਇੱਕ ਗ੍ਰਾਂਟਾਂ ਜੋ ਜਾਰੀ ਕੀਤੀਆਂ।
ਤੇ ਅਸੀਂ ਸਰਬਜੀਤ ਕੌਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸੀਐਮ ਸਾਹਿਬ ਦਾ ਵੀ ਕਿ ਸਾਨੂੰ ਇਹਨਾਂ ਨੇ।
ਪਿੰਡ ਦੇ ਵਿੱਚ ਵਧੀਆ ਵਿਕਾਸ ਕਰ ਰਹੇ ਆ। ਮੈਡਮ Sarvjit kaur Manuke ਜਿਹੜੇ ਦਿਨ ਪਰ ਰਾਤ ਮਿਹਨਤ ਲਿਆ ਰਹੇ ਆ। ਹੁਣ ਇਹਨਾਂ ਨੇ ਇੱਕ ਵਾਅਦਾ ਕੀਤਾ ਵੀ ਜਿਹੜਾ ਜਿੰਨੀ ਜਲਦੀ ਗ੍ਰਾਂਟ ਖਤਮ ਕਰੂਗਾ, ਉਨੀ ਜਲਦੀ ਆਪਦਾ ਚੈੱਕ ਫੇਰ ਲੈ ਜਾਊਗਾ।
ਅੱਜ jagraon ਹਲਕਾ ਦੇ ਵਿੱਚ amm admi party ਦੀ ਸਰਕਾਰ ਵੱਲੋਂ 71 ਪਿੰਡਾਂ ਨੂੰ ਇੱਕ ਗ੍ਰਾਂਟਾਂ ਜੋ ਜਾਰੀ ਕੀਤੀਆਂ ਗਈਆਂ ਹੈਗੀਆਂ, ਉਹ ਆਪ ਵਿਧਾਇਕਾ Sarvjit kaur Manuke ਵੱਲੋਂ ਪੂਰੇ ਇਕੱਠ ਜੋ 71 ਪਿੰਡਾਂ ਦਾ ਇਕੱਠ ਹੋਇਆ ਸੀ, ਇੱਕ ਜਗ੍ਹਾ ਤੇ 71 ਪਿੰਡ ਦੀਆਂ ਗ੍ਰਾਮ ਪੰਚਾਇਤਾਂ ਪਹੁੰਚੀਆਂ ਸੀ, ਉਹਨਾਂ ਨੂੰ ਜੋ ਚੈੱਕ ਦਿੱਤੇ ਗਏ ਹੈਗੇ ਆ ਪੰਜਾਬ ਸਰਕਾਰ ਵੱਲੋਂ। ਇਸ ਮੌਕੇ ਵਿਧਾਇਕਾਂ ਨੇ ਕਿਹਾ ਹੈਗਾ ਵੀ 71 ਪਿੰਡਾਂ ਨੂੰ ਅਸੀਂ ਚੈੱਕ ਅੱਜ ਦੇ ਰਹੇ ਹੈਗੇ ਆ ਤੇ 11 ਪਿੰਡ ਜਿਹੜੇ ਇਹਦੇ ਵਿੱਚ ਸੀ ਚੈੱਕ ਜੋ ਗ੍ਰਾਂਟਾਂ ਹੈਗੀਆਂ ਨੇ ਨਹੀਂ ਦਿੱਤੀਆਂ ਹੈਗੀਆਂ। ਉਹਦਾ ਵੱਡਾ ਕਾਰਨ ਇਹ ਸੀਗਾ, ਮੈਡਮ ਨੇ ਵੀ ਇਹ ਗੱਲ ਕਹੀ ਹੈਗੀ, ਵਿਧਾਇਕਾਂ ਨੇ ਵੀ ਉਹ 11 ਪਿੰਡ ਨੂੰ ਵੀ ਸਰਕਾਰ ਗ੍ਰਾਂਟਾਂ ਜਾਰੀ ਕਰਨਗੇ ਜਦੋਂ ਇਹ ਪੰਚਾਇਤਾਂ ਜੋ ਬਕਾਇਆ ਜੋ ਖਾਤਿਆਂ ਵਿੱਚ ਹੈਗਾ ਪਿਆ, ਪੰਜਾਬ ਸਰਕਾਰ ਦਾ ਜੋ ਪੈਸਾ ਪਿਆ ਹੈਗਾ, ਉਸ ਨੂੰ ਮੁਕੰਮਲ ਤੌਰ ਤੇ ਪਿੰਡਾਂ ਦੇ ਵਿਕਾਸ ਲਈ ਲਾਉਣਗੇ, ਤਾਂ ਉਸ ਤੋਂ ਬਾਅਦ ਜੋ 11 ਪਿੰਡ ਹੈਗੇ ਆ ਉਹਨਾਂ ਨੂੰ ਵੀ ਜੋ ਪੰਜਾਬ ਸਰਕਾਰ ਵੱਲੋਂ ਜੋ ਗ੍ਰਾਂਟਾਂ ਜਾਰੀ ਹੋਣਗੀਆਂ ਉਹ ਵੀ ਦਿੱਤੀਆਂ ਜਾਣਗੀਆਂ। ਇਹਦੇ ਵਿੱਚ ਵਿਧਾਇਕਾਂ ਨੇ ਕਿਹਾ ਹੈਗਾ ਵੀ ਵੱਧ ਤੋਂ ਵੱਧ ਜੋ ਗ੍ਰਾਂਟਾਂ ਜੋ ਅਸੀਂ ਪਿੰਡਾਂ ਦੇ ਵਿਕਾਸ ਲਈ ਦੇ ਰਹੇ ਹੈਗੇ ਆ ਗ੍ਰਾਮ ਪੰਚਾਇਤਾਂ ਨੂੰ, ਉਹ ਵੱਧ ਤੋਂ ਵੱਧ ਲਾਉਣ ਤਾਂ ਜੋ ਸਰਕਾਰ ਤੋਂ ਆਪਾਂ ਹੋਰ ਵੀ ਜੋ ਗ੍ਰਾਂਟ ਹੈਗੀ ਆ ਜਾਰੀ ਕਰਵਾ ਸਕੀਏ। ਤੁਸੀਂ ਵੇਖਦੇ ਰਹੋ Regular Ground 24 news Punjabi, ਮੈਂ ਹਾਂ ਤੁਹਾਡਾ ਆਪਣਾ ਰਾਜਗਲ।
70 71 ਪੰਚਾਇਤਾਂ ਨੂੰ 5 ਕਰੋੜ 5 ਲੱਖ 79,100 ਰੁਪਇਆ ਚੈੱਕ ਵੰਡੇ ਗਏ। ਇਹ ਚੈੱਕ ਪਿੰਡਾਂ ਦੇ ਵਿਕਾਸ ਦੇ ਕੰਮ ਦੇ ਆ। ਇਹ ਬੀਡੀਓ ਸਾਹਿਬ ਆਪਣੀ ਟੀਮ ਨੂੰ ਭੇਜ ਕੇ ਪਹਿਲਾਂ ਵੈਰੀਫਾਈ ਕਰ ਚੁੱਕੇ ਆ। ਇਹ ਜਿੰਨੀ ਜਲਦੀ ਸਰਪੰਚ ਚੈੱਕ ਖਤਮ ਕਰ ਲੈਣਗੇ, ਉਹਨਾਂ ਨੂੰ ਨਵੇਂ ਚੈੱਕ ਅਗਲੇ ਹੋਰ ਆ ਰਹੇ ਆ, 10 ਕਰੋੜ ਤੱਕ ਦੀ ਅਮਾਉਂਟ ਹੋਰ ਆ ਰਹੀ ਹੈ, ਉਹ ਵੀ ਦਿੱਤੀ ਜਾਊਗੀ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਮੇਰੇ ਲਈ ਪਿੰਡ ਮਹੱਤਵਪੂਰਨ ਆ, ਪਾਰਟੀ ਨਹੀਂ। ਮੈਂ ਚਾਹੁੰਦੀ ਹਾਂ ਮੇਰੇ jagraon ਪਿੰਡ, jagraon ਦੇ ਸਾਰੇ ਪਿੰਡ ਪੰਜਾਬ ਦੇ ਨੰਬਰ 1 ਪਿੰਡ ਬਣਨ। ਅਗਲੀ ਵਾਰੀ ਸਰਪੰਚਾਂ ਨੂੰ ਕਹਿ ਦੇਣਾ ਵੀ ਜਿਹੜਾ ਆਪਦਾ ਮਾਡਲ ਪਿੰਡ ਬਣਾਏਗਾ ਉਹਨੂੰ ਇੱਕ ਐਕਸਟਰਾ ਚੈੱਕ ਦਿੱਤਾ ਜਾਏਗਾ। ਤੇ ਨਾਲ ਦੀ ਨਾਲ ਮੈਂ ਇਹ ਕਹਿੰਦੀ ਹਾਂ, ਪਹਿਲਾਂ ਹੀ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹਸਪਤਾਲ ਬਣ ਰਹੇ ਆ, ਲਾਇਬ੍ਰੇਰੀਆਂ ਬਣ ਰਹੀਆਂ, ਸੜਕਾਂ ਦੇ ਪ੍ਰੋਜੈਕਟ ਆ, ਨਵੇਂ ਮੰਡੀਕਰਨ ਬੋਰਡ ਦੇ 25 ਸੜਕਾਂ ਨਵੀਆਂ ਬਣਾਤੀਆਂ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ jagraon ਦਾ ਨੁਹਾਰ ਬਦਲੇਗੀ ਤੇ ਨਕਸ਼ਾ ਬਦਲੇਗਾ।
ਮਤਲਬ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਜੀ ਗ੍ਰਾਂਟਾਂ ਭੇਜਣ 'ਚ ਹੁਣ?
ਨਾ ਜੀ ਨਾ, ਕੋਈ ਪੰਜਾਬ ਸਰਕਾਰ ਵੱਲੋਂ ਕਮੀ ਨਹੀਂ। ਇਹ ਤਾਂ ਹੁਣ 11 ਪੰਚਾਇਤਾਂ ਨੂੰ ਚੈੱਕ ਨਹੀਂ ਮਿਲੇ, ਉਹ ਇਸ ਕਰਕੇ ਨਹੀਂ ਮਿਲੇ, ਪਿਛਲੀ ਅਮਾਉਂਟ ਨਹੀਂ ਖਰਚ ਹੋਈ। ਇਹ ਮੈਂ ਇਹਨਾਂ ਸਰਪੰਚਾਂ ਨੂੰ ਵੀ ਬੇਨਤੀ ਕਰਦੀ ਹਾਂ, ਜਿੰਨਾ ਲੈ ਕੇ ਜਾਓਗੇ ਕੱਲ੍ਹ ਤੋਂ ਲੱਗ ਜਾਓ, ਤੁਹਾਡੇ ਯੂਸੀ ਜਿੰਨੀ ਛੇਤੀ ਆ ਜਾਣਗੇ, ਨਵਾਂ ਚੈੱਕ ਲੈ ਜਾਓ।
ਠੀਕ ਹੈ,
ਸਾਡੇ ਚ ਵੱਲੋਂ ਇਹ ਨਹੀਂ ਹੈ ਵੀ ਅਗਲਾ ਦੇਖਾਂਗੇ ਜਾਂ ਕਰਾਂਗੇ। ਅੱਜ ਸ਼ਾਮ ਤੱਕ ਮੈਂ ਗੰਦੇ ਪਾਣੀ ਦੇ, ਸਾਫ਼ ਪਾਣੀ ਦੇ, ਧਰਮਸ਼ਾਲਾ ਦੇ, ਰਸਤਿਆਂ ਦੇ ਚੈੱਕ ਹੋਰ ਦੇਣੇ ਆ। 1 ਕਰੋੜ ਤੋਂ ਉੱਪਰ ਦੀ ਅਮਾਉਂਟ ਦੇਣੀ ਹੈ। ਜਿਹੜਾ ਲਿਖਵਾ ਸਕਦਾ ਆਪਦਾ ਕੰਮ ਲਿਖਵਾ ਜੇ, ਲੈ ਜੇ ਪੈਸੇ।
ਮੈਡਮ, ਜਿਹੜੇ ਅੱਜ ਚੈੱਕ ਦਿੱਤੇ ਹੈਗੇ ਆ 71 ਪਿੰਡਾਂ ਨੂੰ, ਉਹਦੇ ਵਿੱਚ ਕਿਹੜੇ ਕਿਹੜੇ ਪਿੰਡ ਦੇ ਜਿਹੜੇ ਕੰਮ ਹੋਣੇ ਹੈਗੇ ਉਹਨਾਂ ਵਿੱਚ ਜੀ?
ਹਾਂਜੀ, ਉਹਦੇ 'ਚ ਤਕਰੀਬਨ ਬੀਡੀਓ ਸਾਹਿਬ ਨੇ ਸਾਰੇ ਕੰਮ ਪਾਏ ਹੋਏ ਆ।
ਟੋਟਲ।
ਜਿਹੜੇ ਜਿਹੜੇ ਉਹਨਾਂ ਨੇ ਕੰਮ ਲਿਖਾਏ ਸੀ, ਮਿਣਤੀਆਂ ਕੀਤੀਆਂ ਸੀ, ਉਹਨਾਂ ਦੇ ਹੀ ਚੈੱਕ ਹੈ।
ਠੀਕ ਹੈ।
ਉਹਨਾਂ ਦੇ ਅਕਾਊਂਟ ਤੱਕ ਸ਼ਾਮ ਤੱਕ ਪੈਸਾ ਪਹੁੰਚ ਜਾਣਾ ਸਰ।
ਠੀਕ।
ਠੀਕ ਹੈ ਜੀ।
ਇੱਕ ਮਿੰਟ ਵੀਰ ਜੀ, ਕੀ ਕਹੋਗੇ ਜੀ?
ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ, ਜੇ ਪਿੰਡ ਦੇ ਵਿੱਚ ਵਧੀਆ ਵਿਕਾਸ ਕਰ ਰਹੇ ਆ।
ਜੀ
ਮੈਡਮ Sarvjit kaur Manuke ਜਿਹੜੇ ਦਿਨ ਕੋ ਰਾਤ ਮਿਹਨਤ ਕਰਕੇ ਸਾਡੇ ਹਲਕੇ ਦੇ ਲਈ ਵੱਡੀਆਂ ਗ੍ਰਾਂਟਾਂ ਲਿਆ ਰਹੇ ਆ। ਹੁਣ ਇਹਨਾਂ ਨੇ ਇੱਕ ਵਾਅਦਾ ਕੀਤਾ ਵੀ ਜਿਹੜਾ ਜਿੰਨੀ ਜਲਦੀ ਗ੍ਰਾਂਟ ਖਤਮ ਕਰੂਗਾ, ਉਨੀ ਜਲਦੀ ਆਪਦਾ ਚੈੱਕ ਫੇਰ ਲੈ ਜਾਵੇ।
ਜੀ
ਕਿਉਂ ਸਰਕਾਰ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਜਿੰਨਾ ਖਰਚੋਗੇ ਉਨਾ ਹੋਰ ਲੈ ਜਾਓ।
ਜੀ
ਪਰ ਜਿਹੜੇ 11 ਸਰਪੰਚ ਰਹਿ ਗਏ ਵਾਂਝੇ ਚੈੱਕਾਂ ਨੂੰ, ਉਹਨਾਂ ਦੇ ਅਕਾਊਂਟ ਦੇ ਵਿੱਚ ਹਜੇ ਪੇਮੈਂਟ ਪਈ ਆ, ਉਹ ਖਰਚ ਕਰਨਗੇ ਆਪਦੇ, ਉਹ ਵੀ ਅਕਾਊਂਟ ਦੇ ਵਿੱਚੋਂ ਨਵੇਂ ਚੈੱਕ ਲੈ ਜਾਓ।
ਜੀ। ਹੁਣ ਤੁਹਾਡੇ ਤੇ ਆ ਸਰਪੰਚਾਂ ਦੇ ਵੀ ਕਿੰਨੀ ਜਲਦੀ ਤੁਸੀਂ ਪਿੰਡ ਦੇ ਲਈ ਖਰਚਦੇ ਹੋ।
ਕਿੰਨੀ ਜਲਦੀ ਤੁਸੀਂ ਕੰਮ ਕਰਦੇ ਹੋ ਜੀ, ਕਿੰਨੀ ਜਲਦੀ ਖਰਚਦੇ ਹੋ, ਉਨੀ ਜਲਦੀ ਪੈਸਾ ਹੋਰ ਲੈ ਜਾਓ। ਇਹ ਹੁਣ ਸਰਪੰਚਾਂ ਦੀ ਕਮੀ ਰਹੂਗੀ ਪੈਸਾ ਨਾ ਲੱਗਣ ਤੇ, ਇਹ ਸਰਕਾਰ ਦੋਸ਼ੀ ਨਹੀਂ ਹੈਗੀ।
ਹਾਂਜੀ,
ਜਿੰਨਾ ਮਰਜ਼ੀ ਪੈਸਾ ਲੈ ਜਾਓ, ਉਨਾ ਮਿਲ ਜਾਊ।
ਠੀਕ
ਮੈਂ ਮੀਰਪੁਰ ਦੀ ਸਰਪੰਚ ਹਾਂ ਤੇ ਅਸੀਂ ਸਰਬਜੀਤ ਕੌਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸੀਐਮ ਸਾਹਿਬ ਦਾ ਵੀ ਕਿ ਸਾਨੂੰ ਇਹਨਾਂ ਨੇ ਅੱਜ ਗ੍ਰਾਂਟ ਦਿੱਤੀ ਹੈ ਤੇ ਅਸੀਂ ਆਪਦੇ ਪਿੰਡ ਦਾ ਵਿਕਾਸ ਕਰਾਂਗੇ ਤੇ ਸਾਰੀ ਗ੍ਰਾਂਟ ਜਲਦੀ ਤੋਂ ਜਲਦੀ ਖਤਮ ਕਰਕੇ ਅਗਲੀ ਗ੍ਰਾਂਟ ਲਾਵਾਂਗੇ। ਬਹੁਤ ਬਹੁਤ ਧੰਨਵਾਦ ਜੀ, thank you.
ਇਹ ਬੋਲਣ।
ਜੀ।
ਅਸੀਂ ਇਹ ਭੈਣ ਸਰਬਜੀਤ ਕੌਰ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਾਂਗੇ ਤੇ ਧੰਨਵਾਦ ਇਸ ਚੀਜ਼ ਦਾ ਜੀ ਕਿ ਅੱਜ ਜਿਹੜਾ ਇੱਥੇ ਚੈੱਕ ਵੰਡਣ ਦਾ ਸਮਾਰੋਹ ਹੋਇਆ, ਸਾਰੇ ਪੰਚ ਸਰਪੰਚ ਪਿੰਡਾਂ ਦੇ ਸਾਰੇ ਪਹੁੰਚੇ ਆ ਇੱਥੇ ਤੇ ਸਾਨੂੰ ਅੱਜ ਬਹੁਤ ਵੱਡੇ ਗੱਫੇ ਮਿਲ ਰਹੇ ਆ।
ਇਸ ਤੋਂ ਬਾਅਦ ਆ ਜਾਓ ਇੱਧਰ ਆਪਾਂ
ਮੈਂ ਕਮਾਲਪੁਰਾ ਪਿੰਡ ਤੋਂ ਪੰਚ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡਾ ਜਿਹੜਾ ਸਭ ਤੋਂ ਵੱਡਾ ਸਾਨੂੰ ਵਧੀਆ ਲੱਗਿਆ ਕਿ ਇਹ ਲਾਓ ਤੇ ਅਗਲੇ ਹੋਰ ਲੈ ਜਾਓ।
ਹਾਂ,
ਇਹ ਚੀਜ਼ਾਂ ਦਾ ਅੱਜ ਬਹੁਤ ਵੱਡਾ ਸਾਨੂੰ ਪ੍ਰਾਊਡ ਹੋ ਰਿਹਾ ਵਾ।
ਮਤਲਬ ਲੋੜ ਸੀਗੀ ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਦੀ।
ਬਹੁਤ ਲੋੜ ਬਹੁਤ ਸੀਗੀ, ਲੋੜ ਬਹੁਤ ਸੀ। ਲਾਵਾਂਗੇ ਵੀ ਤੇ ਦਿਨਾਂ ਦੇ ਵਿੱਚ ਕੰਮ ਕਰਕੇ ਵੀ ਦਿਖਾਵਾਂਗੇ ਸਾਰੇ ਇਲਾਕੇ 'ਚ ਵੀ। ਜਿਵੇਂ ਪਿੰਡ ਦੇ ਵਿੱਚ ਤਾਂ ਖਾਸ ਸਾਡੀ ਡਿਊਟੀ ਆ, ਅਸੀਂ ਨਾਲ ਦੇ ਪਿੰਡਾਂ ਵਾਲੇ ਬੰਦਿਆਂ ਨੂੰ ਵੀ ਸੰਬੋਧਨ ਕਰਾਂਗੇ ਬਈ ਹੁਣ ਕੋਈ ਕਮੀ ਨਹੀਂ ਕਿਸੇ ਗੱਲ ਦੀ ਪੈਸੇ ਧੇਲੇ ਦੀ, ਤੇ ਪੈਸੇ ਆਉਂਦੇ ਰਹਿਣਗੇ, ਲਾਈ ਚੱਲੋ ਤੇ ਹੋਰ ਲਈ ਚੱਲੋ ਇੰਨੇ।